ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਅਸੀਂ ਵੀ ਠੀਕ ਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਜਾਣੇ ਵਧੀਆ ਤੇ ਠੀਕ ਠਾਕ ਹੋਵੋਗੇ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ ਸ਼ਾਮ ਦੇ ਟਾਈਮ ਹੀ। ਮੋਸਟਲੀ ਮੇਰੇ ਵਲੌਗ ਹੁਣ ਸ਼ਾਮ ਨੂੰ ਹੀ ਸਟਾਰਟ ਹੁੰਦੇ ਆ। ਤੇ ਅੱਜ ਮੈਂ ਐਨਕ ਲਾਈ ਹੈ, ਚਲੋ ਐਨਕ ਦੀ ਗੱਲ ਬਾਅਦ ਚ ਕਰਦੇ ਹਾਂ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਸੀਰਤ ਦਿਖਾਉਣਾ ਮੈਂ ਤੁਹਾਨੂੰ, ਸੀਰਤ ਦਿਖਾਉਣੇ ਸ਼ਰਾਰਤਾਂ। ਇੱਕ ਮਿੰਟ, ਸੀਰਤ ਦੀਆਂ ਸ਼ਰਾਰਤਾਂ ਦਿਖਾਉਣੇ ਆ ਤੁਹਾਨੂੰ। ਲਿਆਓ। ਤੇ ਸੀਰਤ ਦੇਖ ਲਓ, ਸੀਰਤ ਚੱਕ ਕੇ ਟੋਪੀ ਤੇ, ਟੋਪੀ ਨਹੀਂ, ਟੋਪੀ ਬਣਾਉਣ ਲੱਗਿਆ ਹੋਇਆ ਬਾਸਕਟ ਦੀ। ਹੈਲੋ ਕਰੋ ਉਧਰ। ਆਪਾਂ ਲੱਗੇ ਸੀ ਕੱਟਣ ਸਬਜ਼ੀ ਚੱਪਣ ਕੱਦੂ ਤੇ ਮੈਂ ਲਾਈਆਂ ਐਨਕਾਂ। ਵੈਸੇ ਮੇਰੀਆਂ ਐਨਕਾਂ ਨਹੀਂ ਹੈਗੀਆਂ, ਇਹ ਸੀਰਤ ਦੇ ਪਾਪਾ ਦੀ ਐਨਕ ਆ, ਉਹਨਾਂ ਦੀ ਸਪੈਕਸ ਆ ਇਹ। ਤੇ ਮੇਰੇ ਵਾਲੀ ਦੇ ਨੇ ਫਰੇਮ ਤੋੜ ਤੇ। ਇਹ ਨਾਰਮਲ ਹੀ ਆ, ਕੋਈ ਨਿਗਾਹ ਵਾਲੀ ਐਨਕ ਨਹੀਂ ਹੈਗੀ, ਮੇਰੀ ਵੀ ਨਾਰਮਲ ਹੀ ਆ। ਵੈਸੇ ਹੀ ਜਿਵੇਂ ਆਪਾਂ ਫੋਨ ਵਗੈਰਾ ਦੇਖਦੇ ਆ ਤੇ ਉਹਦੇ ਲਈ ਬਣਾਈ ਹੋਈ ਆ। ਤੇ ਇਹ ਮੇਰੇ ਨਾ ਥੋੜ੍ਹੀ ਥੋੜ੍ਹੀ ਹੈਡੇਕ ਜਿਹੀ ਹੋ ਰਹੀ ਸੀ, ਅੱਖਾਂ ਦਰਦ ਕਰ ਰਹੀਆਂ ਸੀਗੀਆਂ, ਇਹਦੇ ਨਾਲ ਰਿਲੀਫ ਜਿਹਾ ਮਿਲ ਜਾਣਾ, ਤਾਂ ਕਰਕੇ ਫਿਰ ਮੈਂ ਇਹ ਲਗਾ ਲਈ। ਤੇ ਆਪਾਂ ਲੱਗੇ ਹਾਂ ਹੁਣ ਸਬਜ਼ੀ ਕੱਟਣ। ਅੱਜ ਬਣਾਉਣੇ ਆਪਾਂ ਚੱਪਣ ਕੱਦੂ। ਉਹੀ ਡੇਲੀ ਰੂਟੀਨ ਆਪਣੀ, ਉਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨੀ ਆ, ਕਿਉਂਕਿ ਹੋਰ ਤਾਂ ਹੁਣ ਆਪਾਂ ਕੀ ਘਰੇ ਬਹਿ ਕੇ ਕੀ ਤੁਹਾਡੇ ਨਾਲ ਸ਼ੇਅਰ ਕਰੀਏ? ਜੋ ਡੇਲੀ ਦੀਆਂ ਹਨਾ ਆਪਾਂ ਕੰਮ ਧੰਦੇ ਨੇ ਆਪਣੇ, ਉਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ। ਤੇ ਬਸ ਹੁਣ ਮੈਂ ਸਬਜ਼ੀ ਕੱਟਣ ਲੱਗੀ ਸੀ ਤੇ ਮੈਂ ਕਿਹਾ ਚੱਲ ਪਹਿਲਾਂ ਆਪਾਂ ਵਲੌਗ ਸ਼ੁਰੂ ਕਰ ਲਈਏ। ਦਿਨ ਅੱਜ ਕੋਈ ਬਾਹਲਾ ਵਧੀਆ ਗਿਆ ਨਹੀਂ ਮੇਰਾ ਬਈ, ਕੋਈ ਜ਼ਿਆਦਾ ਖਾਸ ਵਧੀਆ ਨਹੀਂ ਗਿਆ। ਸਾਰਾ ਦਿਨ ਸੀਰਤ ਦੀਆਂ ਸ਼ਰਾਰਤਾਂ ਹੀ ਚੱਲੀਆਂ ਤੇ ਅਸੀਂ ਅੱਜ ਉਧਰ ਨੂਰ ਕੇ ਘਰੇ ਹੀ ਟਾਈਮ ਸਪੈਂਡ ਕੀਤਾ। ਚੰਗਾ, ਚਲੋ ਜੀ, ਕੱਟ ਲਈਏ ਸਬਜ਼ੀ। ਲਿਆ ਪੁੱਤ, ਇੱਕ 'ਚ ਮੈਂ ਛਿਲਕੇ ਪਾਉਣੇ ਆ। ਹਾਂ। ਆ ਨਹੀਂ, ਕੱਚੀ ਸਬਜ਼ੀ ਹੁਣੇ ਕਹਿੰਦਾ ਮੈਨੂੰ ਕੱਚੀ ਸਬਜ਼ੀ ਖਵਾਓ। ਕੱਚੀ ਆ। ਇੱਥੇ ਰੱਖ ਇਹ, ਇੱਥੇ ਰੱਖ। ਲੈ ਵਿੱਚ ਰੱਖਾਂ ਮੈਂ ਇਹ। ਉਰੇ ਫੜਾਓ ਪਹਿਲਾਂ, ਕੱਚੀ ਆ। ਆ ਫੜਾਓ। ਬੱਚਿਆਂ ਨੂੰ ਕੀ ਪਤਾ ਹਜੇ। ਹਾਂ, ਗੰਦਾ ਹੋ ਜੂ ਹੱਥ। ਆਹ ਸਾਫ਼ ਕਰ ਰੁਮਾਲ ਨਾਲ ਹੱਥ। ਸੀਰਤ ਨਾਲ ਗੱਲਾਂ ਕਰ ਲਓ। ਉਧਰ, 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 ਉਧਰ ਦੀਦੀ ਆ ਗਈ, ਦੀਦੀ ਆ ਗਈ ਸੀ ਉੱਥੇ। ਗੱਲਾਂ ਕਰ ਲਓ, ਗੱਲਾਂ ਕਰ ਲਓ ਬਈ ਸੀਰਤ ਨਾਲ ਦੋ ਚਾਰ। ਅੱਛਾ, ਐਂ ਦੱਸ ਦੋ, ਸੀਰਤ ਦੇ ਹੇਅਰ ਪਿੰਨ ਕਿੱਥੇ ਲੱਗੇ ਹੋਏ ਆ? ਪਿੱਛੇ ਲੱਗੇ ਹੋਏ ਆ। ਆਹ ਦੇਖੋ, ਇੱਥੇ ਲੱਗੇ ਹੋਏ ਆ ਪਿੰਨ। ਇੱਕ ਲੱਗਿਆ ਹੋਇਆ, ਦੋ ਲੱਗੇ ਹੋਏ ਆ। ਦੇਖ ਲਓ ਜੀ।
ਉਹ ਪਾਪਾ ਨੇ ਲਾਏ ਸੀ? ਦੱਸ ਦੋ, ਪਾਪਾ ਨੇ ਹਾਈ ਕਿੱਥੇ ਕਰਤੀ ਸੀ? ਦੱਸ ਦੋ। ਕਿਵੇਂ ਕਰਤੀ ਸੀ? ਕਿਵੇਂ ਰੋਇਆ ਸੀ? ਅੱਛਾ, ਸੀਰਤ ਦੇ ਨਾ ਡਾਕਟਰ ਨੇ ਇੰਜੈਕਸ਼ਨ ਵੀ ਲਾਏ ਸੀ ਤੇ ਸੀਰਤ ਫਿਰ ਰੋਇਆ ਵੀ ਸੀ, ਹਨਾ? ਕਿਵੇਂ ਲਾਤੇ ਸੀ ਇੰਜੈਕਸ਼ਨ? ਇੰਜੈਕਸ਼ਨ ਕਿੱਥੇ ਲਾਤਾ ਸੀ ਡਾਕਟਰ ਨੇ? ਕਿੱਥੇ ਲਾਤਾ ਸੀ? ਬਾਂਹ ਤੇ ਲਾਤਾ ਸੀ? ਇੱਥੇ ਵੀ ਲਾਤਾ ਸੀ, ਇੱਥੇ ਵੀ ਕਰਕੇ।
ਪਾਪਾ।
ਪਾਪਾ ਨੇ ਵੀ। ਕਿਹਨੇ ਹਾਈ ਕੀਤੀ ਸੀ? ਆਹ ਕੀ ਆ? ਅੱਛਾ, ਸੀਰਤ, ਆਹ ਕੀ ਆ? ਇਹ ਕਾਕਾ, ਇਹ ਕਾਕਾ, ਕੋਈ ਨਾ। ਆਹ ਕੀ ਆ? ਆਹ ਕੀ ਆ? ਆਹ ਹੀਟਰ, ਹੀਟਰ। ਕੱਲ੍ਹ ਦੀ ਤਰ੍ਹਾਂ ਅੱਜ ਫੇਰ ਇਹ ਡਾਕਟਰ ਹੀ ਬਣੀ ਹੋਈ ਆ। ਆ ਪਾ ਪਾ ਕੇ ਕਾਕੇ ਜਿਹੇ ਦਾ ਚੈੱਕਅਪ ਕਰਨ ਲੱਗਿਆ ਹੋਇਆ ਸੀ, ਸੇਮ ਕੱਲ੍ਹ ਵਾਲੀ ਤਰ੍ਹਾਂ। ਤੇ ਸੀਰਤ ਦੇ ਪਾਪਾ ਕੰਮ ਤੇ ਨੇ ਤੇ ਲੇਟ ਹੀ ਗਏ ਸੀ ਅੱਜ ਉਹ। ਮੈਨੂੰ ਲੱਗਦਾ ਵੀ 11, 11:30 ਦੇ ਨੀਅਰ ਗਏ ਨੇ, ਲੇਟ ਹੀ ਗਏ ਨੇ। ਤੇ ਸਬਜ਼ੀ ਆਪਾਂ ਕੱਟ ਕੇ ਰੱਖਤੀ, ਥੋੜ੍ਹੀ ਦੇਰ ਤੱਕ ਤੜਕਾ ਲਾਉਂਦੇ ਆ। ਤੇ ਫਿਰ ਕੱਪੜੇ ਕੁਪੜੇ ਲਾਹ ਕੇ ਰੱਖਣ ਵਾਲੇ ਪਏ ਆ, ਉਹ ਤੈਹਾਂ ਕਰਨੀਆਂ ਨੇ। ਤੇ ਸਬਜ਼ੀ ਨੂੰ ਤੜਕਾ ਆਪਾਂ ਲਾਤਾ। ਅੱਜ ਬਣਾਏ ਆਪਾਂ ਚੱਪਣ ਕੱਦੂ। ਤੇ ਹੁਣ ਮੈਂ ਲੱਗੀ ਸੀ, ਭੁੱਖ ਲੱਗੀ ਪਈ ਆ, ਮੈਂ ਕਿਹਾ ਚਲੋ ਇੱਕ ਬਨਾਨਾ ਹੀ ਕੱਟ ਲਈਏ। ਇੱਧਰ ਸੀਰਤ ਪਤਾ ਨਹੀਂ ਕੀ ਕਰਨ ਲੱਗਿਆ। ਆਉਣੀ ਆ, ਆਉਣੀ ਆ, ਆਉਣੀ ਆ, ਆਉਣੀ ਆ, ਆਉਣੀ ਆ। Gym jam, gym jam, gym jam ਦੇ ਦੇਣੀ ਆ। ਇਹਨੇ ਖਾਣਾ ਜਿਮ ਜੈਮ, ਹੁਣੇ ਹੀ ਇੱਕ ਖਾ ਕੇ ਹਟੀ ਆ, ਬਸ ਉਹੀ ਪਸੰਦ ਆ ਇਹਨੂੰ ਤਾਂ। ਤੇ ਉਹ ਇਹਨੂੰ ਦੇ ਦਿੰਨੇ ਆ ਆਪਾਂ। ਦਿੰਨੀ ਆ। ਕਿੱਥੇ ਪਿਆ? ਕਿੱਥੇ? ਇਹਦੇ ਫੇਵਰੇਟ ਇਹੀ ਆ ਜਿਮ ਜੈਮ। ਵੈਸੇ ਜ਼ਿਆਦਾਤਰ ਇਹ ਵਿੱਚੋਂ ਕਰੀਮ ਤੇ ਜੈਮ ਹੀ ਖਾਂਦੀ ਆ, ਬਿਸਕੁਟ ਤਾਂ ਬਹੁਤ ਘੱਟ ਖਾਂਦੀ ਆ। ਚੱਲ ਕੁਛ ਵੀ ਖਾਵੇ, ਖਾਣਾ ਚਾਹੀਦਾ। ਤੇ ਇੱਕ ਮਿੰਟ, ਬੈਕ ਕੈਮਰੇ ਨਾਲ ਦਿਖਾਉਣੀ ਆ। ਇੱਕ ਬਨਾਨਾ ਹੀ ਕੱਟਿਆ ਆਪਾਂ, ਇਹਦੇ ਉੱਪਰ ਕਾਲਾ ਨਮਕ ਪਾਵਾਂਗੇ, ਜ਼ਿਆਦਾ ਹੀ ਨਾ ਪੈ ਜੇ, ਕਿਉਂਕਿ ਇਹਦੇ ਸ਼ੇਖ ਜਿਹੇ ਜ਼ਿਆਦਾ ਹੀ ਆ।
ਚਲੋ, ਤੇ ਇੱਕ ਲਵਾਂਗੇ ਆਪਾਂ ਫੋਰਕ, ਮਾੜਾ ਜਿਹਾ ਧੋ ਲਈਏ। ਤੇ ਹੁਣ ਇਹ ਕਰਦੇ ਆ ਇੰਜੋਏ, ਖਾਂਦੇ ਆ। ਆਜੋ ਤੁਸੀਂ ਵੀ ਖਾਓ। ਤੇ ਤੜਕਾ ਇੱਧਰ ਆਪਾਂ ਲਾਤਾ, ਨੂਣ ਮਿਰਚ ਹਜੇ ਕੁਛ ਨਹੀਂ ਪਾਇਆ ਇਹਦੇ 'ਚ, ਭਾਫ ਤੇ ਬਣਾਵਾਂਗੇ। ਤੜਕਾ ਹੀ ਲਾਇਆ ਹਜੇ ਬਸ, ਨੂਣ ਮਿਰਚ ਬਾਅਦ 'ਚੋਂ ਪਾਵਾਂਗੇ। ਸੀਰਤ, ਆ ਜਾਓ ਤੁਸੀਂ ਵੀ। ਸੀਰਤ। ਸੀਰਤ ਆ ਗਿਆ। ਸੀਰਤ ਦੀਆਂ ਤਾਂ ਬਸ ਸ਼ਰਾਰਤਾਂ ਹੀ ਆ, ਸੀਰਤ ਨੇ ਕੁਛ ਕਰਨ ਥੋੜ੍ਹੀ ਦੇਣਾ, ਹਨਾ ਸੀਰਤ ਨੇ। ਲਓ ਜੀ, ਖਾਓ ਤੁਸੀਂ ਵੀ ਬਨਾਨਾ, ਭੁੱਖ ਲੱਗੀ ਪਈ ਸੀ। ਹੁਣ ਇਹਨੇ ਕਹਿਣਾ ਮੈਨੂੰ ਖਾਓ, ਮੈਨੂੰ ਆਪੇ ਖਾਣ ਦਿਓ। ਹੁਣ ਤਾਂ ਮੌਸਮ ਬਦਲ ਚੱਲਿਆ, ਹੋਰ ਹਫ਼ਤੇ ਕੁ ਤੱਕ, ਨਹੀਂ, 10 ਕੁ ਦਿਨ ਤਾਂ ਲੱਗਣਗੇ ਹਜੇ। ਇਹ ਮੰਮਾ, ਹਫ਼ਤੇ 10 ਦਿਨ ਨੂੰ ਤਾਂ ਬਸ ਮੌਸਮ ਪੂਰਾ ਵਧੀਆ ਹੋ ਜਾਣਾ, ਫਿਰ ਸ਼ੇਕ ਵਗੈਰਾ ਬਣਨ ਲੱਗ ਜਾਣੇ ਆ। ਤੇ ਅਸੀਂ ਤਾਂ ਮੋਸਟਲੀ ਜ਼ਿਆਦਾ ਫਿਰ ਸ਼ੇਕ ਹੀ ਪੀਂਦੇ ਆ, ਜਿੱਦਾਂ ਨਾਈਟ ਟਾਈਮ ਵੀ ਅਸੀਂ ਦੁੱਧ ਘੱਟ ਪੀਂਦੇ ਆ, ਸਿੰਪਲ ਦੁੱਧ ਨਹੀਂ ਪੀਣਾ, ਫਿਰ ਅਸੀਂ ਮੈਂਗੋ ਸ਼ੇਕ ਜਾਂ ਫਿਰ ਬਨਾਨਾ ਸ਼ੇਕ, ਇਹ ਚੀਜ਼ਾਂ ਹੀ ਅਸੀਂ ਜ਼ਿਆਦਾ ਪ੍ਰੈਫਰ ਕਰਦੇ ਹਾਂ। ਇਹਦੇ ਪਾਪਾ ਨੂੰ ਵੀ ਇਹ ਚੀਜ਼ਾਂ ਜ਼ਿਆਦਾ ਪਸੰਦ ਨੇ ਤੇ ਉਹੀ ਚੀਜ਼ਾਂ ਬਣਿਆ ਕਰਨਗੀਆਂ ਹੁਣ ਤਾਂ। ਸੀਰਤ, ਤੁਸੀਂ ਨਹੀਂ ਖਾਣਾ ਪੁੱਤ, ਤੁਹਾਨੂੰ ਜ਼ੁਕਾਮ ਆ, ਬਸ ਇੱਕ ਖਾ ਲਿਆ ਬਹੁਤ ਆ। ਚਲੋ ਜੀ, ਮੇਰੇ ਤੋਂ ਲੁਕੋਵਾਂ, ਇਹਨੂੰ ਨਹੀਂ ਦੇਣਾ ਹੈਗਾ। ਸਬਜ਼ੀ ਵੀ ਆਪਣੀ ਤਕਰੀਬਨ ਬਣ ਹੀ ਗਈ ਆ ਆਲਮੋਸਟ। ਤੇ ਇੱਧਰ ਮੈਂ ਨਾਲ ਦੀ ਨਾਲ ਦੁੱਧ ਰੱਖਤਾ ਸੀ ਉਬਲਣ ਵਾਸਤੇ, ਤੇ ਇਹਨੂੰ ਵੀ ਉਬਾਲ ਆ ਚੱਲਿਆ, ਘੱਟ ਕਰ ਦਈਏ। ਤੇ ਬਸ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨੂਣ ਮਿਰਚ, ਜਿੰਨੀ ਕੁ ਆਪਾਂ ਖਾਂਦੇ ਆ। ਕੱਚੇ ਜਿਹੇ ਅੱਜ ਕੱਲ੍ਹ ਤਾਂ ਕੱਦੂ, ਚੱਪਣ ਕੱਦੂ ਤਾਂ, ਤੇ ਬਸ ਬਹਿੰਦੇ ਘੁਲ ਜਾਂਦੇ ਆ।
ਭਾਫ ਤੇ। ਤੇ ਜਦੋਂ ਖਾਣੀ ਹੋਊਗੀ ਉਦੋਂ ਆਪਾਂ ਇਹਦੇ 'ਚ ਮਲਾਈ ਵਗੈਰਾ ਐਡ ਕਰ ਲਾਂਗੇ। ਤੇ ਆਹ ਦੇਖ ਲਓ, ਥੋੜ੍ਹਾ ਜਿਹਾ ਵੀ ਪਾਣੀ ਨਹੀਂ ਸੀ ਪਾਇਆ, ਫਿਰ ਵੀ ਪਾਣੀ ਛੱਡ ਗਏ। ਸਬਜ਼ੀ ਵਗੈਰਾ ਬਣਾ ਕੇ, ਆਟਾ ਵਗੈਰਾ ਗੁੰਨ ਕੇ ਤੇ ਦੁੱਧ ਵਗੈਰਾ ਨੂੰ ਉਬਾਲਾ ਦੇ ਕੇ ਰੱਖਤਾ। ਤੇ ਸੀਰਤ ਦੇ ਪਾਪਾ ਹਜੇ ਆਏ ਨਹੀਂ ਹੈਗੇ, ਉਹਨਾਂ ਨੂੰ ਫੋਨ ਕੀਤਾ ਸੀ, ਉਹ ਗਏ ਹੋਏ ਆ ਠਾਠ ਤੇ, ਸ਼ਾਇਦ ਉੱਥੇ ਕੋਈ ਮਤਲਬ ਪੇਸ਼ੈਂਟ ਸੀਗੇ, ਉਹਨਾਂ ਨੂੰ ਦੇਖਣਾ ਵਾ। ਤੇ ਮੈਂ ਫੋਨ ਕਰਕੇ ਪੁੱਛਿਆ ਸੀਗਾ ਤੇ ਠਾਠ ਤੇ ਗਏ ਹੋਏ ਨੇ, ਪੇਸ਼ੈਂਟ ਨੂੰ ਦੇਖਣਾ ਸੀ ਕਿਸੇ ਨੂੰ। ਤੇ ਵੈਸੇ ਤਾਂ ਸੰਡੇ ਨੂੰ ਹੀ ਦੇਖਦੇ ਆ, ਤੇ ਕੋਈ ਐਮਰਜੈਂਸੀ ਦੇ ਵਿੱਚ ਸ਼ਾਇਦ ਆਏ ਸੀਗੇ, ਉਹਨਾਂ ਨੂੰ ਦੇਖਣ ਗਏ ਨੇ। ਤੇ ਬਾਕੀ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਹੋਰ, ਹੈ ਨਾ, ਸ਼ੇਅਰ ਕਰਨੀ ਸੀ। ਤੁਸੀਂ ਕਹੋਗੇ ਵੀ ਰੋਜ਼ ਹੀ ਚਲੋ ਵੀਡੀਓ ਦੇ ਵਿੱਚ ਕੁਛ ਨਾ ਕੁਛ ਗੱਲਾਂ ਸ਼ੇਅਰ ਕਰਦੇ ਰਹਿੰਦੀ ਆ ਨਾ ਵੀ, ਪਰ ਮੈਨੂੰ ਐਂ ਹੁੰਦਾ ਵੀ ਚਲੋ ਤੁਹਾਡੇ ਨਾਲ ਹੀ ਸ਼ੇਅਰ ਕਰਨੀ ਆ, ਹੈ ਨਾ। ਤੇ ਕੁਛ ਕੁ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀਗੀ ਤੇ ਮਤਲਬ ਇੱਕ ਮੈਂ ਨਾ ਮਤਲਬ ਕਹਿ ਲਓ ਵੀ ਇਹ ਗੱਲ ਮੈਂ ਤਾਂ ਸ਼ੇਅਰ ਕਰਨ ਲੱਗੀ ਹਾਂ ਵੀ ਜਿਹੜੇ ਕੁਛ ਕੁ ਲੋਕ ਹੈਗੇ ਨੇ, ਹੈ ਨਾ, ਕਿ ਪਤਾ ਨਹੀਂ ਉਹਨਾਂ ਦੀ ਫਿਤਰਤ ਹੀ ਹੁੰਦੀ ਆ ਕੁਛ ਕੁ ਲੋਕਾਂ ਦੀ ਇੱਦਾਂ ਦੀ, ਹੈ ਨਾ, ਵੀ ਕੁਛ ਨਾ ਕੁਛ ਉਹਨਾਂ ਨੇ ਕਹਿਣਾ ਕਰਨਾ, ਹੈ ਨਾ, ਮਤਲਬ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਲੋਕ ਕਿੱਦਾਂ ਦੇ ਆ, ਹੈ ਨਾ। ਤੇ ਮੈਂ ਕੁਛ ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਅਸੀਂ ਪੇਕੇ ਪਿੰਡ ਗਏ ਹੋਏ ਸੀਗੇ ਤੇ ਮੇਰੀ ਸਿਸਟਰ ਵੀ ਆਈ ਹੋਈ ਸੀ ਜਿਨ੍ਹਾਂ ਦੇ ਹਸਬੈਂਡ ਦੀ ਡੈਥ ਹੋਈ ਆ। ਤੇ ਚਲੋ ਅਸੀਂ ਵਧੀਆ 3-4 ਦਿਨ ਉੱਥੇ ਰਹੇ ਹਾਂ, ਹੈ ਨਾ, ਤੇ ਆਪਣਾ ਵਧੀਆ ਇੰਜੋਏ ਕੀਤਾ। ਉਹਦਾ ਵੀ ਮੂਡ ਮਤਲਬ ਚੇਂਜ ਹੋਇਆ, ਹੈ ਨਾ, ਕਿਉਂਕਿ ਕਹਿ ਲਓ ਵੀ ਇੱਕ ਮਹੀਨਾ ਹੋ ਹੀ ਗਿਆ ਵਾ, ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਹੈ ਨਾ, ਉਹਨਾਂ ਦੇ ਹਸਬੈਂਡ ਦੀ ਡੈਥ ਹੋਇਆਂ ਨੂੰ। ਤੇ ਉਹ ਵੀ ਬਹੁਤ ਸੈਡ ਜਿਹੀ ਰਹਿੰਦੀ ਸੀਗੀ। ਤੇ ਚਲੋ ਐਂ ਸੀਗਾ ਵੀ ਚਲੋ ਉਹ ਇੱਥੇ ਆ ਜਾਣਗੇ ਤੇ ਕੁਛ ਬੰਦੇ ਦਾ ਮੂਡ ਚੇਂਜ ਹੁੰਦਾ, ਹੈ ਨਾ। ਤੇ ਅਸੀਂ ਵੀ ਉੱਥੇ ਹੀ ਸੀਗੇ ਤੇ ਚਲੋ ਹਾਸਾ ਮਜ਼ਾਕ, ਹੈ ਨਾ, ਚੱਲਦਾ ਰਿਹਾ। ਤੇ ਮੈਂ ਵੀਡੀਓ ਵੀ ਇੱਕ ਦਿਨ ਵੈਸੇ ਹੀ ਬਣਾ ਲਈ ਸੀਗੀ, ਅਸੀਂ ਸਾਰੇ ਬੈਠੇ ਸੀਗੇ ਤੇ ਚਲੋ ਕਹਿ ਲਓ ਵੀ ਅਸੀਂ ਤਾਸ਼ ਵਗੈਰਾ ਖੇਡਣ ਲੱਗ ਗਏ, ਹੈ ਨਾ, ਬੱਚੇ ਬੱਚੇ ਅਸੀਂ ਨਾਲ, ਮਤਲਬ ਬੰਦੇ ਦਾ ਮੂਡ ਚੇਂਜ ਹੋ ਜਾਂਦਾ, ਹੈ ਨਾ, ਕਹਿ ਲਓ ਵੀ ਬਸ ਕੁਛ ਵੀ ਕਰੇ ਬੰਦਾ ਮੂਡ ਚੇਂਜ ਹੋ ਜਾਂਦਾ ਵਾ, ਹੈ ਨਾ। ਤੇ ਕੁਛ ਕੁ ਲੋਕਾਂ ਨੂੰ ਨਾ ਉਹ ਚੀਜ਼ ਤੋਂ ਵੀ ਪ੍ਰੋਬਲਮ ਹੋਈ। ਸੌਰੀ, ਵਿੱਚ ਫੋਨ ਆ ਗਿਆ ਸੀ। ਤੇ ਮੈਂ ਗੱਲ ਸ਼ੇਅਰ ਕਰ ਰਹੀ ਸੀ ਕਿ ਮਤਲਬ ਕੁਛ ਲੋਕਾਂ ਨੂੰ ਨਾ ਉਹ ਚੀਜ਼ ਤੋਂ ਵੀ ਪ੍ਰੋਬਲਮ ਹੋਈ ਕਿ ਹਾਸਾ ਮਜ਼ਾਕ, ਹੈ ਨਾ, ਹੋ ਰਿਹਾ ਵਾ, ਹਸਬੈਂਡ ਦੀ ਹਜੇ ਹੁਣ ਡੈਥ ਹੋਈ ਆ। ਮੈਂ ਨਾ ਬਸ ਸਿੱਧੀ ਤੇ ਸਟ੍ਰੇਟ ਗੱਲ ਕਰਦੀ ਹਾਂ ਨਾ ਵੀ ਮਤਲਬ ਜ਼ਿਆਦਾ ਮੈਂ ਕੋਈ ਘੁਮਾ ਫਿਰਾ ਕੇ ਨਹੀਂ ਗੱਲ ਕਰਦੀ, ਸਿੱਧੀ ਤੇ ਸਟ੍ਰੇਟ ਗੱਲ ਕਰਦੀ ਹਾਂ ਸਾਫ਼ ਵੀ ਚਲੋ ਹੈ ਨਾ, ਮਰਨਾ ਜਿਉਣਾ ਤਾਂ ਚੱਲੀ ਜਾਂਦਾ ਦੁਨੀਆ 'ਤੇ, ਹੈ ਨਾ, ਆਪਾਂ ਵੀ ਇੱਕ ਦਿਨ ਮਰਨਾ ਹੀ ਆ। ਤੇ ਹੁਣ ਜੇ ਕੋਈ ਮਰ ਜਾਂਦਾ, ਹੈ ਨਾ, ਤੇ ਕਿਸੇ ਦੇ ਨਾਲ ਤਾਂ ਮਰਿਆ ਨਹੀਂ ਜਾਂਦਾ, ਤੇ ਨਾ ਹੀ ਆਪਾਂ ਜਿਉਣਾ ਛੱਡਦੇ ਹਾਂ, ਨਾ ਹੀ ਆਪਾਂ ਖਾਣਾ ਪੀਣਾ ਛੱਡਦੇ ਹਾਂ, ਨਾ ਹੀ ਆਪਾਂ ਕੋਈ ਕੱਪੜਾ ਪਹਿਨਣਾ ਛੱਡਦੇ ਹਾਂ। ਛੱਡਦੇ ਤਾਂ ਆਪਾਂ ਕੁਛ ਵੀ ਨਹੀਂ ਹੈਗੇ। ਤੇ ਇਹ ਵੀ ਨਹੀਂ ਹੈਗਾ, ਹੈ ਨਾ, ਕਿ ਬੰਦੇ ਨੂੰ ਦੁੱਖ ਨਹੀਂ ਹੁੰਦਾ ਗਏ ਦਾ, ਕਿਸੇ ਵੀ ਚੀਜ਼, ਕੋਈ ਵੀ ਬੰਦਾ ਹੋਵੇ ਜਾਂ ਮੁੰਡਾ ਜਾਂ ਕੁੜੀ ਜਾਂ ਕੋਈ ਵੀ ਚੀਜ਼, ਹੈ ਨਾ, ਪਰਸਨ ਆ, ਵੀ ਜਾਣ ਦਾ ਦੁੱਖ ਨਹੀਂ ਹੁੰਦਾ। ਦੁੱਖ ਬਹੁਤ ਹੁੰਦਾ ਗਾ, ਜਿਹਦੇ ਨਾਲ ਹੋਈ ਹੁੰਦੀ ਆ ਉਹਨੂੰ ਪਤਾ ਹੁੰਦਾ ਗਾ।
ਤੇ ਪਰ ਲੋਕਾਂ ਦਾ ਕੰਮ ਆ ਜਿਹੜਾ ਹੈ ਨਾ ਵੀ ਮਤਲਬ ਫਾਲਤੂ ਬੋਲਣਾ ਕਰਨਾ, ਕੁਛ ਲੋਕਾਂ ਦੀ ਜਿਹੜੀ ਆਦਤ ਆ, ਫਿਤਰਤ ਬਣੀ ਹੋਈ ਆ, ਉਹ ਨਹੀਂ ਉਹਨਾਂ ਨੇ ਛੱਡਣੀ ਹੁੰਦੀ ਹੈਗੀ। ਉਹ ਮਤਲਬ ਮਜਬੂਰ ਹੁੰਦੇ ਆ ਆਪਦੀ ਆਦਤ ਤੋਂ। ਸਿੱਧੀ ਗੱਲ ਇਹ ਆ ਵੀ ਜੇ ਕੋਈ ਖੁਸ਼ ਰਹਿਣਾ ਚਾਹੁੰਦਾ ਤਾਂ ਉਹਨੂੰ ਖੁਸ਼ ਰਹਿ ਲੈਣ ਦਿਓ, ਤੁਹਾਨੂੰ ਕੀ ਪ੍ਰੋਬਲਮ ਆ? ਮੈਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਵੀ ਕਿਸੇ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਠੀਕ ਆ। ਬਾਕੀ ਅੱਗੇ ਦੀ ਜ਼ਿੰਦਗੀ ਆ, ਜੇ ਆਪਾਂ ਹੱਸ ਖੇਡ ਕੇ ਲੰਘਾਵਾਂਗੇ ਫੇਰ ਹੀ ਲੰਘਣੀ ਆ, ਹੈ ਨਾ। ਜੇ ਆਪਾਂ ਰੋਈ ਜਾਵਾਂਗੇ, ਉਹਦਾ ਤਾਂ ਕੋਈ ਮਤਲਬ ਨਹੀਂ ਹੈਗਾ। ਬਿਮਾਰ ਹੋਣਗੇ, ਠੀਕ ਆ, ਹੋਰ ਜ਼ਿਆਦਾ ਟੈਨਸ਼ਨ ਹੋਊਗੀ, ਸਟ੍ਰੈਸ ਹੋਊਗਾ, ਫਿਰ ਕਿੰਨਾ ਕੁ ਫਿਊਚਰ ਬੰਦੇ ਦਾ ਸੇਫ ਰਹਿ ਜਾਊਗਾ ਜਦੋਂ ਬਿਮਾਰ ਹੀ ਹੋ ਗਏ, ਹੈ ਨਾ। ਤੇ ਇਹ ਚੀਜ਼ਾਂ ਨੂੰ ਲੈ ਕੇ ਨਾ ਕਿਸੇ ਨੂੰ ਮਤਲਬ ਜਿਨ੍ਹਾਂ ਨੂੰ ਹੋਈ ਆ ਪ੍ਰੋਬਲਮ, ਉਹਨਾਂ ਨੇ ਵੀਡੀਓ ਦੇਖ ਹੀ ਲੈਣੀ ਆ ਤੇ ਉਹਨਾਂ ਨੂੰ ਸਮਝ ਵੀ ਆ ਜਾਣੀ ਆ ਮੈਂ ਕਿਹਨਾਂ ਨੂੰ ਕਹਿ ਰਹੀ ਆ। ਸਾਰੇ ਲੋਕ ਨਹੀਂ ਹੈਗੇ ਇੱਦਾਂ ਦੇ ਵੀ ਮੈਂ ਸਾਰਿਆਂ ਨੂੰ ਕਹਾਂ, ਕੁਛ ਕੁ ਹੈਗੇ ਨੇ, ਪਰ ਜਿਨ੍ਹਾਂ ਨੇ ਕਹੀ ਆ ਇਹ ਗੱਲ, ਉਹਨਾਂ ਨੂੰ ਸਮਝ ਆ ਜਾਣੀ ਆ। ਤੇ ਮੈਂ ਰਿਕੁਐਸਟ ਕਰਦੀ ਹਾਂ, ਪਲੀਜ਼ ਇਹ ਚੀਜ਼ਾਂ ਬੰਦ ਕਰ ਦਿਓ, ਇਹੋ ਜਿਹੀਆਂ ਹਰਕਤਾਂ ਨਾ ਹੀ ਕਰਿਆ ਕਰੋ, ਠੀਕ ਆ। ਜੋ ਤੁਹਾਨੂੰ ਚੰਗਾ ਲੱਗਦਾ ਉਹ ਤੁਸੀਂ ਕਰੋ, ਜੋ ਸਾਨੂੰ ਚੰਗਾ ਲੱਗਦਾ ਉਹ ਅਸੀਂ ਕਰਾਂਗੇ, ਠੀਕ ਆ। ਜੇ ਬੰਦਾ ਖੁਸ਼ ਰਹਿਣਾ ਚਾਹੁੰਦਾ ਵਾ, ਜੇ ਬੰਦਾ ਆਪਦੀ ਲਾਈਫ 'ਚ ਖੁਸ਼ ਆ ਤਾਂ ਉਹਨੂੰ ਖੁਸ਼ ਰਹਿਣ ਦਿਓ, ਜ਼ਿਆਦਾ ਵਿਦਵਾਨੀ ਨਾ ਹੀ ਘੋਟਿਆ ਕਰੋ, ਠੀਕ ਆ। ਇਹ ਮੈਂ ਉਹਨਾਂ ਨੂੰ ਹੀ ਕਹਿ ਰਹੀ ਹਾਂ ਜਿਨ੍ਹਾਂ ਨੇ ਕਿਹਾ ਸੀ, ਠੀਕ ਆ, ਉਹਨਾਂ ਲੋਕਾਂ ਲਈ ਹੋਈ ਹੈ ਰਿਪਲਾਈ। ਤੇ ਬਾਕੀ ਹੋਰ ਤਾਂ ਆਪਾਂ ਕੁਛ ਜ਼ਿਆਦਾ ਕਹਿਣਾ ਨਹੀਂ ਹੈਗਾ, ਬਸ ਮੈਨੂੰ ਇਹ ਚੀਜ਼ ਤੋਂ ਬਹੁਤ ਜ਼ਿਆਦਾ ਖੁੰਦਕ ਚੜ੍ਹੀ ਹੋਈ ਸੀਗੀ, ਖਿਝ ਬਹੁਤ ਜ਼ਿਆਦਾ ਸੀ ਵੀ ਤੁਸੀਂ ਕਿਸੇ ਦੀ ਲਾਈਫ ਤੋਂ ਕੀ ਲੈਣਾ, ਹੈ ਨਾ। ਅਗਲੇ ਨੂੰ ਵੀ ਹੱਕ ਆ ਆਪਦੀ ਲਾਈਫ 'ਚ ਖੁਸ਼ ਰਹਿਣ ਦਾ, ਸਾਰਾ ਕੁਛ ਕਰਨ ਦਾ, ਠੀਕ ਆ। ਤੁਸੀਂ ਆਪਣੀ ਲਾਈਫ ਦੇਖੋ ਵੀ ਤੁਹਾਡੀ ਲਾਈਫ 'ਚ ਕੀ ਹੋ ਰਿਹਾ ਵਾ ਜਾਂ ਤੁਹਾਡੇ ਨਾਲ ਕੀ ਹੋ ਰਿਹਾ ਵਾ, ਤੁਸੀਂ ਉਹ ਚੀਜ਼ ਦੇਖੋ, ਠੀਕ ਆ। ਸੋ ਦੂਜਿਆਂ ਦੀ ਫਿਕਰ ਕਰਨੀ ਬੰਦ ਕਰ ਦਿਓ ਤੇ ਇਹ ਫਾਲਤੂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ ਕਹਿਣ ਦਾ, ਠੀਕ ਆ ਨਾ। ਬਸ ਇੰਨਾ ਹੀ ਕਹਿਣਾ ਸੀ, ਹੋਰ ਤਾਂ ਆਪਾਂ ਕੁਛ ਜ਼ਿਆਦਾ ਕਹਿਣਾ ਨਹੀਂ ਗਾ, ਨਾ ਹੀ ਆਪਾਂ ਕਿਸੇ ਨੂੰ ਲੈਕਚਰ ਦੇ ਰਹੇ ਹਾਂ। ਪਰ ਮੇਰੇ ਕੋਲੋਂ ਨਾ ਮਤਲਬ ਕਹਿ ਲਓ ਵੀ ਚੁੱਪ ਜਿਹਾ ਰਿਹਾ ਨਹੀਂ ਜਾਂਦਾ ਹੈਗਾ। ਬਸ ਸਿੱਧੀ ਗੱਲ ਇਹ ਆ ਕਿ ਮੈਨੂੰ ਇਹ ਹੁੰਦਾ ਵੀ ਜੇ ਕੋਈ ਗੱਲ ਇੱਦਾਂ ਦੀ ਹੈਗੀ ਆ, ਜੇ ਕੋਈ ਗਲਤ ਕਹਿ ਰਿਹਾ ਤਾਂ ਉਹਨੂੰ ਰਿਪਲਾਈ ਦਿਓ, ਬਸ ਇਹ ਚੀਜ਼ ਆ। ਤੇ ਮੈਂ ਇਹੀ ਗੱਲ ਸ਼ੇਅਰ ਕਰਨੀ ਸੀਗੀ। ਤੇ ਬਾਕੀ ਪਰਮਾਤਮਾ ਕਰੇ, ਹੈ ਨਾ, ਵੀ ਉਹਨਾਂ ਨੂੰ ਹਰ ਇੱਕ ਖੁਸ਼ੀਆਂ ਨਸੀਬ ਹੋਣ, ਠੀਕ ਆ। ਵਧੀਆ, ਮੈਂ ਤਾਂ ਕਹਿੰਦੀ ਹਾਂ ਖੁਸ਼ ਰਵੇ ਉਹ ਆਪਦੀ ਲਾਈਫ 'ਚ। ਤੇ ਹੈ ਨਾ ਬੇਟਾ ਵੀ ਆ, ਉਹ ਵੀ ਮੈਂ ਤਾਂ ਕਹਿੰਦੀ ਹਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ, ਵਧੀਆ ਖੁਸ਼ ਰਹਿਣ, ਇੰਜੋਏ ਕਰਨ ਆਪਣੀ ਲਾਈਫ ਨੂੰ। ਜੋ ਹੋ ਗਿਆ ਸੋ ਹੋ ਗਿਆ। ਹੁਣ ਸਾਡੇ ਵੀ ਮੰਮੀ ਦੀ ਡੈਥ ਹੋਈ ਹੈ, ਸੀਰਤ ਦੇ ਦਾਦਾ ਦਾਦੀ ਦੀ ਡੈਥ ਹੋਈ ਆ, ਅਸੀਂ ਫੇਰ ਵੀ ਸਾਰਾ ਕੁਛ ਕਰ ਰਹੇ ਹਾਂ, ਹੈ ਨਾ। ਕਿਉਂ ਕਰ ਰਹੇ ਹਾਂ? ਆਪਣੇ ਲਈ ਕਰਨਾ ਪੈਂਦਾ, ਆਪਣੇ ਬੱਚਿਆਂ ਲਈ ਕਰਨਾ ਪੈਂਦਾ ਗਾ, ਹੈ ਨਾ। ਹਾਂ, ਯਾਦ ਆਉਂਦੇ ਆ, ਠੀਕ ਆ। ਹੁਣ ਆਹ ਦੇਖੋ, ਸਾਡੇ ਇੱਥੇ ਡਰਾਇੰਗ ਰੂਮ 'ਚ ਲੱਗੀ ਹੋਈ ਆ ਉਹਨਾਂ ਦੀ ਫੋਟੋ। ਯਾਦ ਆਉਂਦੇ ਆ, ਹਰ ਇੱਕ ਜਗ੍ਹਾ 'ਤੇ ਯਾਦ ਆਉਂਦੇ ਆ, ਦੁੱਖ ਸੁੱਖ ਵਿੱਚ ਹਰ ਇੱਕ ਜਗ੍ਹਾ ਯਾਦ ਆਉਂਦੇ ਆ, ਭੁੱਲ ਤਾਂ ਆਪਾਂ ਸਕਦੇ ਨਹੀਂ, ਹੈ ਨਾ। ਹਰ ਰੋਜ਼ ਹੀ ਯਾਦ ਕਰਦੇ ਆ, ਪਰ ਇਹ ਵੀ ਨਹੀਂ ਹੈਗਾ ਕਿ ਹਰ ਰੋਜ਼ ਯਾਦ ਕਰ ਕਰਕੇ ਰੋਇਆ ਜਾਵੇ, ਹੈ ਨਾ, ਇਹ ਚੀਜ਼ ਵੀ ਨਹੀਂ। ਦੁੱਖ ਹੁੰਦਾ ਆਪਦੇ ਦਿਲ 'ਚ, ਮਨ 'ਚ ਹੁੰਦਾ, ਜਿਹੜੇ ਬੰਦੇ ਨਾਲ ਹੋਈ ਹੁੰਦੀ ਆ ਉਹਨੂੰ ਪਤਾ ਹੁੰਦਾ ਸਭ ਕੁਛ। ਸੋ ਬਸ ਮੈਂ ਇਹ ਉਹਨਾਂ ਲਈ, ਉਹਨਾਂ ਲੋਕਾਂ ਲਈ ਕਹਿਣਾ ਸੀ ਜਿਨ੍ਹਾਂ ਨੇ ਇਹ ਚੀਜ਼ਾਂ ਕਹੀਆਂ। ਤੇ ਤੁਸੀਂ ਆਪਣਾ ਗਿਆਨ ਆਪਦੇ ਕੋਲੇ ਹੀ ਰੱਖਿਆ ਕਰੋ, ਠੀਕ ਆ। ਬਸ ਤੁਸੀਂ ਇੱਕ ਮਜਬੂਰ ਹੋ, ਤੁਹਾਡੀ ਫਿਤਰਤ ਬਣ ਗਈ ਹੈ ਇਹ ਚੀਜ਼ਾਂ ਕਰਨੀਆਂ, ਤਾਂ ਹੀ ਤੁਸੀਂ ਉਹ ਕਰਦੇ ਹੋ। ਤੇ ਬਸ ਇਹੀ ਗੱਲ ਕਰਨੀ ਸੀ ਆਪਾਂ ਕਲੀਅਰ।
ਮਤਲਬ ਕਲੀਅਰ ਨਹੀਂ, ਮਤਲਬ ਮੈਂ ਸ਼ੇਅਰ ਹੀ ਕਰਨੀ ਸੀਗੀ ਤੁਹਾਡੇ ਨਾਲ ਵੀ ਕਿ ਬਾਕੀ ਤੁਸੀਂ ਦੱਸ ਦਿਓ ਜੇ ਤੁਹਾਨੂੰ ਇਹ ਚੀਜ਼ 'ਚ ਕੁਝ ਗਲਤ ਲੱਗਦਾ ਗਾ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਹਾਂ, ਇਹ ਚੀਜ਼ ਗਲਤ ਸੀਗੀ ਜਾਂ ਬੰਦੇ ਨੂੰ ਖੁਸ਼ ਨਹੀਂ ਰਹਿਣਾ ਚਾਹੀਦਾ, ਹੈ ਨਾ। ਜੇ ਤੁਹਾਨੂੰ ਇਹ ਚੀਜ਼ ਗਲਤ ਲੱਗਦੀ, ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਮੇਰੇ ਅਕੋਰਡਿੰਗ, ਮੇਰੀ ਥਿੰਕ ਦੇ ਅਕੋਰਡਿੰਗ ਇਹ ਆ ਕਿ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ ਗਾ, ਹੈ ਨਾ। ਜੋ ਹੋ ਗਿਆ ਸੋ ਹੋ ਗਿਆ, ਅੱਗੇ ਲਾਈਫ ਦੇ ਵਿੱਚ ਮੂਵ ਹੋਣਾ ਚਾਹੀਦਾ ਗਾ, ਠੀਕ ਆ। ਤੇ ਬਾਕੀ ਚਲੋ ਹੁਣ ਦੇਖਦੇ ਹਾਂ ਆਪਣਾ ਹੋਰ ਕੰਮ ਧੰਦਾ। ਸੀਰਤ ਹੈਗੀ ਆ ਨੂਰ ਕੇ ਘਰੇ, ਤੇ ਮੇਰਾ ਇਰਾਦਾ ਵੀ ਮੈਂ ਉਹਦੇ ਗਈ ਗਈ ਰੋਟੀ ਬਣਾ ਲਾਂ। ਸੀਰਤ ਦੇ ਪਾਪਾ ਆਉਣ ਵਾਲੇ ਹੀ ਆ, ਥੋੜ੍ਹੀ ਦੇਰ ਟਾਈਮ 'ਚ ਆ ਜਾਣਗੇ। ਤੇ ਫਿਰ ਆਏਂ ਆ ਵੀ ਜਦੋਂ ਉਹ ਆ ਜਾਂਦੀ ਹੈ, ਫਿਰ ਉਹ ਕੰਮ ਕੋਈ ਕਰਨ ਨਹੀਂ ਦਿੰਦੀ, ਫਿਰ ਸੀਰਤ ਦੇ ਪਾਪਾ ਆਉਣਗੇ, ਫਿਰ ਹੀ ਰੋਟੀ ਬਣੂਗੀ। ਤੇ ਚਲੋ ਜੀ, ਕਰ ਲਈਏ ਕੰਮ ਧੰਦੇ। ਸੀਰਤ, ਹੌਲੀ।
ਰੋਟੀ ਬਣਾਉਣ ਤੋਂ ਪਹਿਲਾਂ ਅਸੀਂ ਚਲੇ ਗਏ ਸੀਗੇ ਕਰਨ, ਤੇ ਅਸੀਂ ਗਏ ਸੀ ਮਨੁੱਖਤਾ ਦੀ ਸੇਵਾ ਸੁਸਾਇਟੀ, ਉੱਥੇ ਤੱਕ ਅਸੀਂ ਗੇੜਾ ਕੱਢਣ ਗਏ ਸੀ ਤੇ ਨਾਲ ਹੀ ਸੀਰਤ ਹੋਣੀ ਆ, ਬੱਚੇ ਆ ਸਾਰੇ।
ਇਹ ਸਹਿਜ ਨੂੰ ਬਸ
ਤੇ ਬਾਕੀ ਕੰਮ ਰੋਟੀ ਵਗੈਰਾ ਅਸੀਂ ਆ ਕੇ ਬਣਾਈ ਸੀ ਤੇ ਸੈਰ ਕਰਨ ਚਲੇ ਗਏ ਸੀ ਅਸੀਂ ਉੱਦਾਂ ਹੀ।
ਹੌਲੀ, ਹੌਲੀ, ਹਾਂ ਹਾਂ, ਚਲੋ ਚਲੋ।
ਸਾਰੇ ਜਣੇ ਇਕੱਠੇ ਹੋ ਕੇ।
ਚੜ੍ਹੋ ਚੜ੍ਹੋ ਪਹਾੜ ਤੇ। ਇਹ ਫਾਊਂਟੇਨ ਬਣਾਇਆ ਹੋਇਆ ਉਹਨਾਂ ਨੇ ਪਾਣੀ ਵਾਲਾ। ਓਏ ਗੁੱਗੂ, ਆ ਜਾ। ਫੁਹਾਰੇ ਵਾਲਾ ਹੀ ਆ ਇਹ। ਓ ਹੋ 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 ਹੋ। ਰਮੇਸ਼ ਚੰਦ, ਗੋਪਾਲ ਬਾਪੂ। ਇਹ ਸ਼ਾਮ ਨੂੰ ਫਿਰ ਦਿੰਦੇ ਆ ਗੇੜੇ ਕੱਢਦੇ। ਉਹ ਗਈ ਹੁਣ ਹਰਦੀਪ ਕੋਲੇ ਗਈ, ਹਰਦੀਪ ਕੋਲੇ। ਲਓ ਜੀ, ਹੁਣ ਬਣਾ ਲਈਏ ਆਪਾਂ ਰੋਟੀ ਪਾਣੀ ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਨਿਊ ਵੀਡੀਓ ਦੇ ਨਾਲ, ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਤੇ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ। ਟੇਕ ਕੇਅਰ ਜੀ, ਬਾਏ ਬਾਏ।